ਰਾਜਸਥਾਨ ਰਾਇਲਸ ਨੇ ਪੰਜਾਬ ਕਿੰਗਸ ਨੂੰ ਪੰਜਾਹ ਦੌੜਾਂ ਨਾਲ ਅੱਜ ਹਰਾ ਦਿੱਤਾ। ਇਸ ਮੈਚ 'ਚ ਰਾਜਸਥਾਨ ਰਾਇਲਸ ਨੇ ਪਹਿਲਾਂ ਖੇਡਦੇ ਹੋਏ ਦੋ ਸੌ ਪੰਜ ਦੌੜਾਂ ਦਾ ਵੱਡਾ ਸਕੋਰ ਬਣਾਇਆ, ਜਿਸ ਦੇ ਜਵਾਬ 'ਚ ਪੰਜਾਬ ਦੀ ਟੀਮ ਨਿਰਧਾਰਤ ਵੀਹ ਓਵਰਾਂ 'ਚ ਸਿਰਫ ਇੱਕ ਸੌ ਪਚਵੰਜਾ ਦੌੜਾਂ ਹੀ ਬਣਾ ਸਕੀ। ਰਾਜਸਥਾਨ ਲਈ ਯਸ਼ਸਵੀ ਜੈਸਵਾਲ ਨੇ ਸਤਾਹਠ ਦੌੜਾਂ ਦੀ ਅਰਧ ਸੈਂਕੜਾ ਪਾਰੀ ਖੇਡੀ, ਜਦਕਿ ਰਿਆਨ ਪਰਾਗ ਨੇ ਵੀ ਤਰਤਾਲੀ ਦੌੜਾਂ ਦੀ ਤੂਫਾਨੀ ਪਾਰੀ ਖੇਡੀ। ਦੂਜੇ ਪਾਸੇ ਨੇਹਲ ਵਡੇਰਾ ਨੇ ਪੰਜਾਬ ਲਈ ਵਧੀਆ ਪ੍ਰਦਰਸ਼ਨ ਕੀਤਾ, ਪਰ ਸ਼੍ਰੇਅਸ ਅਈਅਰ ਫਲਾਪ ਹੋ ਗਿਆ। ਇਸ ਮੈਚ 'ਚ ਪੰਜਾਬ ਕਿੰਗਸ ਨੂੰ ਦੋ ਸੌ ਛੇ ਦੌੜਾਂ ਦਾ ਵੱਡਾ ਟੀਚਾ ਮਿਲਿਆ ਸੀ। ਟੀਚੇ ਦਾ ਪਿੱਛਾ ਕਰਦੇ ਹੋਏ ਪੰਜਾਬ ਟੀਮ ਦਾ ਸਿਖਰਲਾ ਕ੍ਰਮ ਪੂਰੀ ਤਰ੍ਹਾਂ ਅਸਫਲ ਸਾਬਤ ਹੋਇਆ। ਪਾਰੀ ਦੀ ਪਹਿਲੀ ਹੀ ਗੇਂਦ ਤੇ ਜੋਫਰਾ ਆਰਚਰ ਨੇ ਪ੍ਰਿਆਂਸ਼ ਆਰੀਆ ਨੂੰ ਕਲੀਨ ਬੋਲਡ ਕਰ ਦਿੱਤਾ। ਸ਼੍ਰੇਅਸ ਅਈਅਰ ਨੇ ਆਉਂਦੇ ਹੀ ਧਮਾਕੇਦਾਰ ਬੱਲੇਬਾਜ਼ੀ ਕੀਤੀ, ਪਰ ਆਰਚਰ ਨੇ ਪਹਿਲੇ ਓਵਰ ਦੀ ਆਖਰੀ ਗੇਂਦ ਤੇ ਅਈਅਰ ਨੂੰ ਕਲੀਨ ਬੋਲਡ ਕਰ ਦਿੱਤਾ। ਪੰਜਾਬ ਟੀਮ ਦੀਆਂ ਮੁਸ਼ਕਲਾਂ ਉਸ ਸਮੇਂ ਹੋਰ ਵੱਧ ਗਈਆਂ ਜਦੋਂ ਪ੍ਰਭਸਿਮਰਨ ਸਿੰਘ ਵੀ ਸਤਾਰਾਂ ਦੌੜਾਂ ਬਣਾ ਕੇ ਆਊਟ ਹੋ ਗਿਆ। ਜਿੱਥੇ ਟੀਮ ਮਾਰਕਸ ਸਟੋਇਨਸ ਤੋਂ ਵੱਡੀ ਪਾਰੀ ਦੀ ਉਮੀਦ ਕਰ ਰਹੀ ਸੀ, ਉੱਥੇ ਹੀ ਇਹ ਸ਼ਾਨਦਾਰ ਆਸਟ੍ਰੇਲੀਆਈ ਆਲਰਾਊਂਡਰ ਸਿਰਫ ਇੱਕ ਦੌੜ ਬਣਾ ਕੇ ਆਊਟ ਹੋ ਗਿਆ। ਨੇਹਲ ਵਡੇਰਾ ਅਤੇ ਗਲੇਨ ਮੈਕਸਵੇਲ ਨੇ ਅਠੱਤਰ ਦੌੜਾਂ ਦੀ ਸਾਂਝੇਦਾਰੀ ਨਾਲ ਪੰਜਾਬ ਦੀ ਜਿੱਤ ਦੀਆਂ ਉਮੀਦਾਂ ਨੂੰ ਜਗਾਇਆ, ਪਰ ਦੋਵਾਂ ਨੇ ਦੋ ਗੇਂਦਾਂ ਦੇ ਅੰਦਰ ਹੀ ਆਪਣੀਆਂ ਵਿਕਟਾਂ ਗੁਆ ਦਿੱਤੀਆਂ। ਵਡੇਰਾ ਨੇ ਬਾਹਠ ਦੌੜਾਂ ਤੇ ਮੈਕਸਵੇਲ ਨੇ ਤੀਹ ਦੌੜਾਂ ਬਣਾਈਆਂ। ਪੰਜਾਬ ਕਿੰਗਸ ਨੇ ਆਈ ਪੀ ਐਲ ਦੋ ਹਜ਼ਾਰ ਪੱਚੀ 'ਚ ਹੁਣ ਤੱਕ ਆਪਣੇ ਦੋਵੇਂ ਮੈਚ ਜਿੱਤੇ ਨੇ। ਪਹਿਲੇ ਮੈਚ ਇਸਨੇ ਗੁਜਰਾਤ ਟਾਈਟਨਸ ਨੂੰ ਗਿਆਰਾਂ ਦੌੜਾਂ ਨਾਲ ਹਰਾਇਆ ਸੀ, ਜਦਕਿ ਅਗਲੇ ਮੈਚ ਇਸਨੇ ਲਖਨਊ ਸੁਪਰ ਜਾਇੰਟਸ ਨੂੰ ਅੱਠ ਵਿਕਟਾਂ ਨਾਲ ਹਰਾ ਕੇ ਆਪਣੀ ਲਗਾਤਾਰ ਦੂਜੀ ਜਿੱਤ ਦਰਜ ਕੀਤੀ। ਪੰਜਾਬ ਦੀ ਟੀਮ ਰਾਜਸਥਾਨ ਰਾਇਲਸ ਨੂੰ ਹਰਾ ਕੇ ਜਿੱਤਾਂ ਦੀ ਹੈਟ੍ਰਿਕ ਹਾਸਲ ਕਰ ਸਕਦੀ ਸੀ, ਪਰ ਅੰਤ 'ਚ ਉਸ ਨੂੰ ਬਤਾਲੀ ਦੌੜਾਂ ਦੀ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ।